ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆਪਣੇ YouTube channel Chauhan dairy farms ਤੇ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਇਸੇ ਤਰ੍ਹਾਂ ਆਪਣਾ ਫੇਸਬੁੱਕ ਪੇਜ ਚੌਹਾਨ ਫਾਰਮਰਸ ਜ਼ਰੂਰ ਫੋਲੋ ਕਰਿਓ ਜੀ। ਉਸ ਦੇ ਉੱਪਰ ਵੀ ਆਪਾਂ ਡੇਲੀ ਅਪਡੇਟ ਨਵੀਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਪਹੁੰਚੇ ਆ ਆਪਾਂ ਪਿੰਡ ਕੋਟਲੀ, ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਪਿੰਡ ਕੋਟਲੀ। ਇੱਥੇ ਵੀਰ ਦੇ ਘਰ ਤੁਸੀਂ ਜੋ ਵੇਖ ਰਹੇ ਹੋ, ਦੋ ਦੰਦ ਕੱਟਾ, ਲੰਬਾ ਸੋਹਣਾ ਜਵਾਨ ਹੈ ਤੇ ਹਾਈਟ ਪੱਖੋਂ ਪਿੱਠ ਪੁੜਾ ਪੂਰਾ ਪਲਿਆ ਹੋਇਆ ਝੋਟਾ ਤੇ ਕਾਫੀ ਇਸ ਦੀ ਖੁਰਾਕ ਤੇ ਤੇ ਸਿਹਤ ਪੱਖੋਂ ਕਾਫੀ ਜ਼ੋਰ ਦਿੱਤਾ ਇਹਦੇ ਤੇ। ਤੇ ਵੀਰ ਨੇ ਵਿਕਾਊ ਕੀਤਾ ਹੋਇਆ ਤੇ ਬਾਈ ਨਾਲ ਤੁਸੀਂ ਮੁੱਲ ਤੈਅ ਕਰ ਸਕਦੇ ਹੋ, ਇਸ ਦੇ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਮਾਲਕ ਦਾ ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆ ਤੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਨੰਬਰ ਲੈ ਕੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਹੈਗਾ ਨੜਿਨਵੇਂ ਇੱਕ ਇਕਤਾਲੀ ਪਚਾਨਵੇਂ ਪੰਜ ਸੌ ਵੀਹ, ਨੜਿਨਵੇਂ ਇੱਕ ਇਕਤਾਲੀ ਪਚਾਨਵੇਂ ਪੰਜ ਸੌ ਵੀਹ ਇਸ ਵੀਰ ਦਾ ਨੰਬਰ ਹੈ। ਜਿਹੜਾ ਵੀਰ ਖਰੀਦਣ ਦਾ ਚਾਹਵਾਨ ਹੈ, ਉਹ ਬਾਈ ਨਾਲ ਸੰਪਰਕ ਕਰਕੇ ਮੁੱਲ ਤੈਅ ਕਰ ਸਕਦਾ। ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਪਿੰਡ ਕੋਟਲੀ, ਅਜਨਾਲਾ ਏਰੀਆ, ਠੀਕ ਹੈ ਜੀ। ਤੇ ਦੋ ਦੰਦ ਕੱਟਾ, ਲੰਬਾ ਸੋਹਣਾ ਜਵਾਨ ਹੈ, ਬਾਕੀ ਤੁਸੀਂ ਆਪਣੇ ਅੱਖੀਂ ਵੇਖ ਸਕਦੇ ਹੋ। ਤੇ ਜਮਾ ਸਿਰਾ ਗੱਲਬਾਤ ਹੈ ਝੋਟੇ ਦੇ ਵਿੱਚ। ਤੇ ਜਿਹੜੇ ਵੀ ਵੀਰ ਖਰੀਦਣਾ ਚਾਹੁੰਦੇ ਆ, ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।